ਆਲੂ ਤੇਰੀ ਬੁੜੀ ਚਾਲੂ।
ਓ ਹੋ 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 ਹੋ, ਕੀ ਹਾਲ ਚਾਲ ਨੇ ਸਾਥੀਓ? ਆ ਜਾਓ ਅੱਜ ਫਿਰ ਕਰੀਏ ਕੁਝ ਹੱਸਣ ਵਾਲੀਆਂ ਰੀਲਾਂ ਤੇ ਰਿਐਕਸ਼ਨ।
तुम लोगों ने दरअसल मुझे जेल शोध समझ लिया था।
ਆ ਬਾਈ ਦੇ ਦਿਮਾਗ ਨਾਲੋਂ ਤਾਂ ਗਧੇ ਦਾ ਦਿਮਾਗ ਜ਼ਿਆਦਾ ਆ। ਆਪਾਂ ਕੀ ਲੈਣਾ ਬਾਈ ਤੋਂ ਤੇ ਗਧੇ ਤੋਂ, ਵੱਧਦੇ ਹਾਂ ਅਗਲੀ ਰੀਲ ਵੱਲ। ਆ ਰੀਲ ਤੇ ਤਾਂ ਕੁਝ ਬੋਲਣ ਦੀ ਲੋੜ ਹੀ ਨਹੀਂ। ਵਾਹ ਵੀ ਵਾਹ, ਸੌ ਅਨਾੜੀ ਇੱਕ ਖਿਲਾੜੀ, ਅੰਕਲ ਨੇ ਪ੍ਰੂਫ ਕਰਤਾ। ਚਲੋ ਅਗਲੀ ਰੀਲ ਦੇਖਦੇ ਹਾਂ। ਆਹ ਬੱਚੇ ਨੂੰ ਤਾਂ ਸਾਊਥ ਦੀਆਂ ਫਿਲਮਾਂ 'ਚ ਲੈਣਾ ਚਾਹੀਦਾ, ਵੀ ਐਫ ਐਕਸ ਦੇ ਪੈਸੇ ਵੀ ਬਚ ਜਾਣਗੇ। ਇਹਨੂੰ ਤਾਂ ਸੱਚੀ ਨਹੀਂ ਕੁਛ ਹੁੰਦਾ।
कांपते हाथों से शमशीर उठाया ना करो ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ। ਲੈ ਕਰ ਲੈ ਗੱਲ ਹੁਣ ਆ ਬੱਬਿਆ। ਉਹ ਨਾ ਨਾ।
ਬੜਾ ਰੌਲਾ ਪਾਉਣ ਡੇ ਸੀ, ਆਜੋ ਰਲ ਮਿਲ ਖੁਸ਼ੀਆਂ ਮਨਾਈਏ। ਅਗਲੇ ਨੇ ਮਨਾਤੀਆਂ ਫਿਰ ਖੁਸ਼ੀਆਂ ਉਹਨਾਂ ਨਾਲ ਰਲ ਕੇ। ਹੁਣ ਨਜਿੱਠੋ।
ਉਹ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ।
ਆ ਭਾਜੀ ਨੂੰ ਸੱਟ ਦਾ ਦੁੱਖ ਨੀਗਾ, ਇਹਦਾ ਦੁੱਖ ਆ ਕਿ ਲੋਕਾਂ ਨੇ ਦੇਖ ਲਿਆ ਜਾਂ ਉਹ ਕੁੜੀ ਨੇ ਦੇਖ ਲਿਆ ਮੈਨੂੰ ਡਿੱਗਦੇ ਨੂੰ। ਚੱਲ ਕੋਈ ਨਾ ਬਾਈ, ਹੁਣ ਘਰੇ ਜਾ ਕੇ ਮੂੰਹ ਵਾਹ ਲਗਾਈ।
ਆ ਪੁੱਤ, ਲੈ ਇਹਨੂੰ ਪੁੱਛ ਲੈ ਤੂੰ, ਕਬੜੀ ਨੇ ਆਲੂ ਦਾ ਨਹੀਂ ਪਤਾ, ਮੱਕੀ ਦਾ ਨਹੀਂ ਪਤਾ। ਲੈ ਪੁੱਛ ਲੈ, ਕੀ ਪੁੱਛਣਾ? ਆਲੂ।
ਆਲੂ ਆਲੂ ਤੇਰੀ ਬੁੜੀ ਚਾਲੂ।
ਇੱਦਾਂ ਹੀ ਆਪਾਂ ਤੁਹਾਡੇ ਲਈ ਕਲੈਕਟ ਕਰਦੇ ਰਵਾਂਗੇ ਵੀਡੀਓ, ਕਦੇ ਫਨੀ, ਕਦੇ ਐਕਸੀਡੈਂਟ ਵਾਲੀਆਂ, ਕਦੇ ਕੋਈ, ਕਦੇ ਮੇਕਅਪ ਵਾਲੀਆਂ ਕੁੜੀਆਂ ਵਾਲੀ, ਕਦੇ ਕੁਛ ਨਾ ਕੁਛ। ਲਾਈਕ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਇਹ ਸੀ ਆਪਣੀ ਪਹਿਲੀ ਵੀਡੀਓ, ਸਪੋਰਟ ਕਰਿਓ।